ਦੇਖੋ, ਬਹੁਤ ਹੀ ਅੱਛੀ ਤਰੀਕੇ ਨਾਲ ਲੜਕੀਆਂ, ਬਹੁਤ ਹੀ ਪਰਫੋਰਮਿੰਗ ਲੜਕੀਆਂ ਖੇਲ ਰਹੀ ਸੀ ਔਰ ਈਵਨ ਉਸ ਦਿਨ ਉਹ ਰੋਪੜ ਤੋਂ ਮੈਚ ਖੇਲ ਕੇ ਵਾਪਸ ਆ ਰਹੀਆਂ ਸੀ। ਮੈਚ ਵੀ ਜਿੱਤਿਆ ਉਹਨਾਂ ਨੇ ਔਰ ਬਹੁਤ ਹੀ ਬਹੁਤ ਹੀ ਛੋਟੀ ਉਮਰ 'ਚ ਉਹਨਾਂ ਨੇ ਬਹੁਤ ਅੱਛਾ ਖੇਲ ਰਹੀਆਂ ਸੀ। ਬੜਾ ਦੁੱਖ ਹੋਇਆ ਵੀ ਇੱਥੇ ਜਦੋਂ ਬਠਿੰਡੇ ਆ ਰਹੀਆਂ ਸੀ ਤਾਂ ਉਹਨਾਂ ਦਾ ਰਸਤੇ 'ਚ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਉਹਨਾਂ ਨੂੰ ਦਿੱਲੀ ਹਾਰਟ 'ਚ ਐਡਮਿਟ ਕਰਾਇਆ ਗਿਆ, ਉਹਨਾਂ ਦਾ ਪ੍ਰੋਪਰ ਇਲਾਜ ਹੋ ਰਿਹਾ ਸੀ। ਜਦੋਂ ਮੇਰੀ ਨੌਲੇਜ 'ਚ ਆਇਆ ਵੀ ਇਸ ਤਰ੍ਹਾਂ ਦਾ ਹੋਇਆ ਤਾਂ ਅਸੀਂ ਇਮੀਡੀਏਟਲੀ PCA ਦੀ ਮੀਟਿੰਗ ਦੇ ਵਿੱਚ ਇਹ ਮੁੱਦਾ ਚੱਕਿਆ ਤੇ ਅਸੀਂ ਇਹ ਡਿਸਾਈਡ ਕੀਤਾ ਵੀ ਇਹਨਾਂ ਦਾ ਸਾਰਾ ਖਰਚਾ ਜੋ ਹੈ ਉਹ PCA bear ਕਰੇਗੀ। ਤੇ ਅੱਜ ਮੈਂ ਜਾ ਕੇ ਉਹਨਾਂ ਦਾ ਪਤਾ ਵੀ ਲੈ ਕੇ ਆਇਆ ਤੇ ਮੈਂ ਉਹਦੇ ਪੇਰੈਂਟਸ ਨੂੰ ਵੀ ਮਿਲਿਆ, ਜਿਹਦੇ 'ਚੋਂ ਦੋ ਜਣੇ ਡਿਸਚਾਰਜ ਹੋ ਚੁੱਕੇ ਹੈ ਤੇ ਇੱਕ ਲੜਕੀ ਹਜੇ ਐਡਮਿਟ ਹੈ ਜਿਹਨੂੰ ਥੋੜ੍ਹੀ ਸੱਟ ਜ਼ਿਆਦਾ ਹੈਗੀ ਹੈ ਤੇ ਉਹ ਅਸੀਂ ਵਾਹਿਗੁਰੂ ਕੋਲ, ਪਰਮਾਤਮਾ ਕੋਲ ਅਰਦਾਸ ਕਰਾਂਗੇ ਵੀ ਜਿੰਨਾ ਜਲਦੀ ਹੋ ਸਕੇ ਠੀਕ ਹੋ ਜਾਏ ਤੇ ਜੋ ਵੱਧ ਤੋਂ ਵੱਧ ਹੈਲਪ ਸਾਡੇ ਵੱਲੋਂ ਹੋ ਸਕੀ ਅਸੀਂ ਕੀਤੀ ਵੀ ਹੈ ਤੇ ਅੱਗੇ ਵੀ ਕਰਾਂਗੇ।
ਕਿੰਨਾ ਕੁ ਨੁਕਸਾਨ ਹੋਇਆ? ਤੁਸੀਂ ਮਿਲੇ ਹੋ, ਡਾਕਟਰ ਸਾਹਿਬ ਨੇ ਦੱਸਿਆ ਹੋਊਗਾ ਵੀ ਕਿੰਨੇ ਕੁ ਦਾ ਖਰਚਾ, ਮੇਜਰ ਖਰਚਾ ਇਸ ਦੇ ਉੱਪਰ ਜਾਂ ਕੋਈ?
ਦੇਖੋ, ਖਰਚਾ ਤਾਂ ਦੇਖੋ ਮੇਜਰ ਹੀ ਹੈ ਥੋੜ੍ਹਾ ਜਿਹਾ, ਲਾ ਲਓ ਵੀ ਦੋਨੋਂ ਲੈਗਸ ਦੀ ਪ੍ਰੋਬਲਮ ਆਈ ਹੈ ਤੇ ਨੀ ਦੀ ਪ੍ਰੋਬਲਮ ਆਈ ਹੈ ਲੜਕੀ ਨੂੰ, ਤੇ ਉਹਦੇ ਵਿੱਚ ਜੋ ਡਾਕਟਰ ਸਾਹਿਬ ਨੇ ਦੱਸਿਆ ਅੰਦਾਜ਼ਨ ਜਾਂ 5-6 ਲੱਖ ਰੁਪਏ ਦਾ ਖਰਚਾ ਹੈ। ਚਲੋ ਜੋ ਵੀ ਹੈ ਉਹ ਅਸੀਂ ਸਾਡੀ PCA, ਸਾਡੀ ਆਰਗੇਨਾਈਜੇਸ਼ਨ ਪੂਰੀ ਬੀਅਰ ਕਰੇਗੀ ਔਰ ਜੋ ਡਾਕਟਰ ਸਾਹਿਬ ਨੇ ਦੱਸਿਆ ਵੀ ਬੱਚੀ 3-4 ਮਹੀਨਿਆਂ ਬਾਅਦ ਉਮੀਦ ਕਰਦੇ ਹਾਂ ਵੀ ਆਫਟਰ ਫਿਜ਼ੀਓਥੈਰੇਪੀ ਜਾਂ ਸਭ ਕੁਝ ਦੇਖਦੇ ਹੋਏ ਠੀਕ ਤੇ ਬੱਚੀ ਦੁਬਾਰਾ ਖੇਲਣ ਦੀ ਉਸ ਪੋਜੀਸ਼ਨ 'ਚ ਆ ਸਕਦੀ।
ਕਿਹੋ ਜਿਹੇ ਪਰਿਵਾਰਾਂ ਦੇ ਬੱਚੇ?
ਇਹ ਇੱਕ ਤਾਂ ਮਤਲਬ ਜਿਹੜਾ ਸਾਡੇ ਐਡਵਾਈਜ਼ਰ ਸੀਗਾ ਉਹ ਤਾਂ ਆਪਣਾ ਜਿਹੜਾ ਕੈਪਟਨ ਵੀ ਰਿਹਾ ਅੰਡਰ 19 ਏਸ਼ੀਆ ਕੱਪ ਦਾ, ਉਹਦੇ ਫਾਦਰ ਸੀਗੇ ਤੇ ਜਿਹੜੇ ਦੋ ਲੜਕੀਆਂ, ਇੱਕ ਦੇ ਫਾਦਰ ਆਰਮੀ 'ਚ ਕੰਮ ਕਰਦੇ ਆ ਤੇ ਦੂਸਰੀ ਵੀ ਮੀਡੀਓਕਰ ਪਰਿਵਾਰ ਤੋਂ।
ਹੁਣ ਫਿਲਹਾਲ ਠੀਕ ਹੈ?
ਹੁਣ ਦੋ ਜਣੇ ਡਿਸਚਾਰਜ ਹੋ ਚੁੱਕੇ ਆ, ਇੱਕ ਨੂੰ ਹਜੇ 15-20 ਦਿਨ ਜਾਂ ਮਹੀਨਾ ਹੋਰ ਲੱਗ ਸਕਦਾ ਡਿਸਚਾਰਜ।
ਮਤਲਬ ਤੁਹਾਡੇ ਵੱਲੋਂ ਹਰ ਇੱਕ ਤਰ੍ਹਾਂ ਦੀ ਮਦਦ ਜਿਹੜੀ ਹੈ ਦੁਬਾਰਾ ਗਰਾਊਂਡ 'ਚ ਲਿਆਉਣ?
ਹਾਂ, ਬਿਲਕੁਲ ਬਿਲਕੁਲ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਦੇਖੋ, ਬੱਚੇ ਖੇਲਦੇ ਆ, ਇਹ ਦੇਖੋ ਇਹਦੇ ਵਿੱਚ ਕਿਸੇ ਦੇ ਹੱਥ 'ਚ ਨਹੀਂ ਹੈ। ਇਹ ਜਿਹੜੀ ਘਟਨਾ ਬੜੀ ਮਾੜੀ ਘਟਨਾ ਹੋਈ ਹੈ, ਪਰ ਫਿਰ ਵੀ ਹੁਣ ਇਹਦੇ ਵਿੱਚ ਨਾ ਮੇਰੇ ਨਾ ਤੁਹਾਡੇ ਨਾ ਉਹਨਾਂ ਦੇ ਹੱਥ ਸੀਗਾ ਤੇ ਪਰ ਜੋ ਵੀ ਅਸੀਂ ਚੰਗਾ ਇਸ ਬੱਚਿਆਂ ਲਈ ਕਰ ਸਕੀਏ।